ਉਨੱਤੀ March ਸਵੇਰੇ ਗਿਆਰਾਂ ਵਜੇ ਨਿਊ New Zealand ਸੱਥ ਵੱਲੋਂ ਬੈਰੀਕਟ ਪਾਰਕ ਦੇ ਵਿੱਚ ਸੀਪ ਦੇ ਜਿਹੜੇ ਮੁਕਾਬਲੇ, ਜਿਹੜਾ ਦੂਜਾ ਖੇਡ ਮੁਕਾਬਲਾ ਹੈ, ਉਹ ਕਰਵਾਇਆ ਜਾ ਰਿਹਾ ਹੈ। ਸਾਰੇ ਸਾਥੀਆਂ ਨੂੰ, ਜਿਹੜੇ ਤਾਸ਼ ਦੇ ਸ਼ੌਕੀਨ ਨੇ, ਚਾਹੇ ਉਹ ਬਜ਼ੁਰਗ ਨੇ, ਚਾਹੇ ਉਹ ਬੱਚੇ ਨੇ, ਜਿਹੜੀ ਮਰਜ਼ੀ ਉਮਰ ਦੇ ਹੋਣ, ਉਹ ਸਾਡੀ ਇਹਦੇ ਇਹਦੇ ਗੇਮਾਂ ਵਿੱਚ ਪਾਰਟਿਸਿਪੇਟ ਕਰ ਸਕਦੇ ਨੇ।
ਪਹਿਲਾ ਇਨਾਮ ਜਿਹੜਾ ਵਾ ਹਜ਼ਾਰ ਡਾਲਰ ਦਾ ਤੇ ਦੂਜਾ ਇਨਾਮ ਪੰਜ ਸੌ ਡਾਲਰ ਦਾ। ਸੌ ਡਾਲਰ ਦੀ ਐਂਟਰੀ ਫੀਸ ਆ।
ਦਸ ਦਿਨ ਹੋ ਗਏ, ਅੱਠ ਦਸ ਦਿਨ ਆਏ ਨੂੰ, ਤੇ ਮੈਂ ਡੇਲੀ ਇੱਥੇ ਆ ਰਿਹਾ ਇਸ ਸੱਥ ਦੇ ਵਿੱਚ, ਕਿਉਂਕਿ ਇੱਥੇ ਦੇਖ ਕੇ, ਇੱਥੋਂ ਦਾ ਮਾਹੌਲ ਦੇਖ ਕੇ ਮੈਨੂੰ ਲੱਗਾ ਹੀ ਨਹੀਂ ਕਿ ਮੈਂ New Zealand ਆਇਆ। ਇਦਾਂ ਲੱਗ ਰਿਹਾ ਜਿੱਦਾਂ Punjab 'ਚ ਹੀ ਬੈਠੇ ਆ, ਆਪਣੇ ਪਿੰਡ 'ਚ ਬੈਠੇ ਆ, ਆਪਣੇ ਮੁਹੱਲੇ 'ਚ ਬੈਠੇ ਆ। ਬਹੁਤ ਵਧੀਆ ਸਾਰੇ ਸਾਡੇ ਵੀਰ ਜੀ ਬਜ਼ੁਰਗ।
ਹਾਂ
ਸਾਡੀ ਇਹ ਰਿਕੁਐਸਟ ਹੈ ਸਾਰਿਆਂ ਨੂੰ ਵੀ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਐਂਟਰੀਆਂ ਹੋਣੀਆਂ, ਕੋਈ ਮੁੜ ਕੇ ਕੋਈ ਬਾਅਦ ਚ ਬੰਦਾ ਇਤਰਾਜ਼ ਨਾ ਕਰੇ।
ਹਾਂ, ਉਨੱਤੀ ਮਾਰਚ। ਹਾਂਜੀ।
ਤੇ ਖਾਣ ਪੀਣ ਦਾ ਇੰਤਜ਼ਾਮ ਮੈਂ ਕਰਨਾ ਸਾਰਾ, ਇਦਾਂ ਦੀ ਕੋਈ ਗੱਲ ਨਹੀਂ।
ਹਾਂ, ਤੇ ਬਾਕੀ ਪਹਿਲਾਂ
ਜਲੇਬੀਆਂ, ਪਕੌੜੇ, ਵੇਸਣ ਸਭ ਕੁਝ ਮਿਲੂਗਾ ਚਾਹ ਦੇ ਨਾਲ, ਪਾਣੀ ਧਾਣੀ ਮਿਲੂਗਾ।
ਚਾਹ ਦੇ ਨਾਲ ਜਾਂ ਡਰਿੰਕਾਂ ਵੀ।
ਹਾਂਜੀ, ਡਰਿੰਕ, ਜਿਹਨੇ ਚਾਹ ਨਹੀਂ ਪੀਣੀ ਡਰਿੰਕ ਮਿਲੂਗੀ ਉਹਨੂੰ।
ਹਾਂ ਹਾਂਜੀ ਹਾਂ
ਔਰ ਔਰ ਮੈਂ ਇੱਕ ਗੱਲ ਤੁਹਾਨੂੰ ਕਲੀਅਰ ਕਰ ਦਿਆਂ ਵੀ ਰੁਪਿਆ 'ਚ ਨਹੀਂ ਮਿਲੇਗਾ ਇਨਾਮ, ਡਾਲਰਾਂ 'ਚ ਮਿਲੇਗਾ।
ਹਾਂ, ਡਾਲਰ ਹੈ, ਡਾਲਰਾਂ 'ਚ ਮਿਲੇਗਾ ਇੱਕ ਹਜ਼ਾਰ,
ਕਿਸੇ ਨੂੰ ਕਿਸੇ ਨੂੰ ਇਹ ਨਾ ਹੋਵੇ ਰੁਪਏ ਮਿਲ ਜਾਣ, ਡਾਲਰ ਮਿਲਣਗੇ।
ਇੱਕ ਹਜ਼ਾਰ ਡਾਲਰ।
ਤਾਂ ਬਹੁਤ ਹਾਂਜੀ ਬਹੁਤ ਸੋਹਣਾ ਅਰੇਂਜਮੈਂਟ ਹੋਏਗਾ।
ਹਾਂ ਹਾਂਜੀ, ਸਤਿ ਸ੍ਰੀ ਅਕਾਲ ਜੀ। ਸੋ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਆਪਾਂ ਹਰ ਸਾਲ ਸੀਪ ਦੇ ਮੁਕਾਬਲੇ ਕਰਾਉਂਦੇ ਹਾਂ ਉਨੱਤੀ March ਨੂੰ ਬੈਰੀ ਕਰਟਿਸ ਪਾਰਕ New Zealand ਸੱਥ ਵੱਲੋਂ। ਉਨੱਤੀ March ਨੂੰ ਸਵੇਰੇ ਗਿਆਰਾਂ ਵਜੇ ਤੋਂ ਸ਼ਾਮੀ ਤਿੰਨ ਚਾਰ ਵਜੇ ਤੱਕ ਸੀਪ ਦੇ ਮੁਕਾਬਲੇ ਚੱਲਦੇ ਆ ਤੇ ਪਹਿਲਾ ਇਨਾਮ ਜਿਹੜਾ ਵਾ ਹਜ਼ਾਰ ਡਾਲਰ ਦਾ ਤੇ ਦੂਜਾ ਇਨਾਮ ਪੰਜ ਸੌ ਡਾਲਰ ਦਾ। ਸੌ ਡਾਲਰ ਦੀ ਐਂਟਰੀ ਫੀਸ ਆ ਪਰ ਟੀਮ ਦੀ। ਤੇ ਬਾਕੀ ਰਾਣਾ ਜੀ ਤੁਹਾਨੂੰ ਦੱਸਣਗੇ ਅਗਲੀ ਸਾਰੀ ਜਾਣਕਾਰੀ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਹੜੇ ਵੀ ਦਰਸ਼ਕ ਸਾਡਾ ਇਹ ਵੀਡੀਓ ਦੇਖਣ ਦੇਖ ਰਹੇ ਨੇ। ਤੇ ਜਿਵੇਂ ਤੁਸੀਂ ਜਾਣਦੇ ਹੋ, ਅਸੀਂ ਪਹਿਲਾਂ ਵੀ ਆਪਣੀਆਂ ਵੀ- ਦੋ ਵੀਡੀਓ ਰਾਹੀਂ ਤੁਹਾਨੂੰ ਸਾਰਾ ਪ੍ਰੋਗਰਾਮ ਦੱਸ ਚੁੱਕੇ ਹਾਂ। ਕਿਉਂਕਿ ਹੁਣ ਉਨੱਤੀ March ਨੇੜੇ ਆ ਰਹੀ ਹੈ, ਇਸ ਕਰਕੇ ਅਸੀਂ ਦੁਬਾਰੇ ਰਿਪੀਟ ਕਰ ਰਹੇ ਹਾਂ ਤਾਂ ਕਿ ਤੁਹਾਨੂੰ ਯਾਦ ਰਹੇ। ਉਨੱਤੀ March ਸਵੇਰੇ ਗਿਆਰਾਂ ਵਜੇ ਨਿਊ New Zealand ਸੱਥ ਵੱਲੋਂ ਬੈਰੀਕਟ ਪਾਰਕ ਦੇ ਵਿੱਚ ਸੀਪ ਦੇ ਜਿਹੜੇ ਮੁਕਾਬਲੇ, ਜਿਹੜਾ ਦੂਜਾ ਖੇਡ ਮੁਕਾਬਲਾ ਹੈ, ਉਹ ਕਰਵਾਇਆ ਜਾ ਰਿਹਾ ਹੈ। ਸਾਰੇ ਸਾਥੀਆਂ ਨੂੰ, ਜਿਹੜੇ ਤਾਸ਼ ਦੇ ਸ਼ੌਕੀਨ ਨੇ, ਚਾਹੇ ਉਹ ਬਜ਼ੁਰਗ ਨੇ, ਚਾਹੇ ਉਹ ਬੱਚੇ ਨੇ, ਜਿਹੜੀ ਮਰਜ਼ੀ ਉਮਰ ਦੇ ਹੋਣ, ਉਹ ਸਾਡੀ ਇਹਦੇ ਇਹਦੇ ਗੇਮਾਂ ਵਿੱਚ ਪਾਰਟਿਸਿਪੇਟ ਕਰ ਸਕਦੇ ਨੇ। ਤੇ ਪਹਿਲੀ ਟੀਮ ਦਾ ਜਿਹੜਾ ਅਸੀਂ ਜ- ਜੇਤੂ ਰਹੂਗੀ, ਉਹਨੂੰ ਹਜ਼ਾਰ ਡਾਲਰ ਇਨਾਮ ਦੇਵਾਂਗੇ ਤੇ ਦੂਜੀ ਟੀਮ ਨੂੰ ਪੰਜ ਸੌ ਡਾਲਰ, ਤੇ ਸੌ ਰੁਪਏ ਹਰੇਕ ਟੀਮ ਦੀ ਐਂਟਰੀ ਹੋਏਗੀ ਸੌ ਡਾਲਰ। ਤੇ ਜਿਹੜੀਆਂ ਵੀ ਟੀਮਾਂ ਭਾਗ ਲੈਣਗੀਆਂ, ਉਹਨਾਂ ਵਾਸਤੇ ਅਸੀਂ ਫੂਡ ਦਾ ਵੀ ਪ੍ਰਬੰਧ ਕੀਤਾ। ਚਾਹ ਪਾਣੀ, ਲੰਗਰ, ਪਕੌੜੇ, ਜਲੇਬੀਆਂ ਦਾ ਇਹ ਲੰਗਰ ਵਰਤਦਾ ਰਹੂਗਾ। ਜੋ ਵੀ ਇੱਥੇ ਪਾਰਟਿਸਪੇਟ ਹੋਣਾ ਚਾਹੁੰਦਾ, ਹੁਮ ਹੁਮਾ ਕੇ ਇੱਥੇ ਪਹੁੰਚੋ, ਅਸੀਂ ਤੁਹਾਡਾ ਸਵਾਗਤ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ। ਜਰੂਰ ਪਹੁੰਚੋ ਸਵੇਰੇ ਗਿਆਰਾਂ ਵਜੇ, ਉਨੱਤੀ March ਅ, ਵੀਹ ਸੌ ਪੱਚੀ ਸ਼ਨੀਵਾਰ।
ਸ਼ਨੀਵਾਰ।
ਧੰਨਵਾਦ ਜੀ ਬਹੁਤ ਬਹੁਤ।
Thank you ਜੀ। ਹਾਂਜੀ ਜੀ, ਸੋ ਸ਼ਰਮਾ ਅੰਕਲ ਜੀ, ਆਪਾਂ ਪਿਛਲੀ ਵਾਰੀ ਜਿੱਦਾਂ ਕਰਾਇਆ ਸੀ ਟੂਰਨਾਮੈਂਟ, ਕੀ ਮਾਹੌਲ ਰਿਹਾ ਸੀ ਆਪਣਾ?
ਬਹੁਤ ਵਧੀਆ।
ਦੇਖੋ, ਪਿਛਲੀ ਵਾਰ ਤੁਸੀਂ ਕਰਾਇਆ ਸੀਗਾ, ਬਹੁਤ ਹੀ ਵਧੀਆ ਮਾਹੌਲ ਸੀਗਾ, ਬਹੁਤ ਅੱਛਾ ਅਰੇਂਜਮੈਂਟ ਸੀਗਾ ਔਰ ਟੀਮਾਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਸੀਗਾ ਕੀਤਾ।
ਹਾਂਜੀ ਹਾਂਜੀ ਹਾਂਜੀ। ਇਸ ਵਾਰੀ ਕਹਿ ਦੋ ਕਿ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਟੀਮ ਐਂਟਰ ਹੋ ਜਾਣ ਸਾਰਿਆਂ ਦੀਆਂ।
ਹਾਂ, ਇਸ ਵਾਰ ਇਸ ਤਰ੍ਹਾਂ ਵੀ ਅ, ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜੇ ਪਿਛਲੀ ਵਾਰ ਲੇਟ ਆਏ ਸੀਗੇ, ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਇਸ ਵਾਰੀ ਨਾ ਜਲਦੀ ਆ ਜਿਓ ਕਿ ਇਹ ਦੁਬਾਰਾ ਫੇਰ ਉਪਰਾਲਾ ਕਰ ਰਹੇ ਹੈ।
ਹਾਂ ਹਾਂਜੀ
ਬਹੁਤ ਹੀ ਹਾਂ, ਬਹੁਤ ਵਧੀਆ ਪ੍ਰੋਗਰਾਮ ਹੋਣ ਦੀ ਇੱਛਾ ਹੈ।
ਹਾਂਜੀ, ਉਨੱਤੀ ਮਾਰਚ ਨੂੰ। ਹਾਂ, ਜਿੱਦਾਂ ਕਿ ਮੇਰੇ ਫਾਦਰ ਸਾਹਿਬ ਸਰਦਾਰ ਸਤਵੇਲ ਸਿੰਘ ਜੀ ਐਰਕੀ ਆਏ ਨੇ, ਸਪੈਸ਼ਲੀ ਮੈਂ ਬੁਲਾਇਆ ਇਸੇ ਟਾਈਮ ਤੇ ਕਿ ਤੁਸੀਂ ਆਓ, ਆਪਾਂ ਤੁਹਾਨੂੰ ਦਿਖਾਉਣਾ ਆਪਣਾ ਸੀਪ ਦਾ, ਇੱਥੋਂ ਦੀ ਸੱਥ ਬਣਾਈ ਆ। ਸੋ ਤੁਸੀਂ ਦੱਸੋ ਕੋਈ ਤੁਹਾਨੂੰ ਕਿੱਦਾਂ ਲੱਗੂਗਾ ਉਨੱਤੀ ਮਾਰਚ ਨੂੰ?
ਮੈਨੂੰ ਲੱਗਣਾ ਜੋ ਹੈਗਾ ਠੀਕ ਹੈ, ਬਹੁਤ ਵਧੀਆ ਲੱਗਣਾ, ਪਰ ਮੈਨੂੰ ਇਹ ਦੇਖ ਕੇ ਬਹੁਤ ਵਧੀਆ ਲੱਗਾ, ਕਿਉਂਕਿ ਮੈਨੂੰ ਦਸ ਕੁ ਦਿਨ ਹੋ ਗਏ, ਅੱਠ ਦਸ ਦਿਨ ਆਏ ਨੂੰ, ਤੇ ਮੈਂ ਡੇਲੀ ਇੱਥੇ ਆ ਰਿਹਾ ਇਸ ਸੱਥ ਦੇ ਵਿੱਚ, ਕਿਉਂਕਿ ਇੱਥੇ ਦੇਖ ਕੇ, ਇੱਥੋਂ ਦਾ ਮਾਹੌਲ ਦੇਖ ਕੇ ਮੈਨੂੰ ਲੱਗਾ ਹੀ ਨਹੀਂ ਕਿ ਮੈਂ New Zealand ਆਇਆ।
ਹਾਂ ਹਾਂ ਹਾਂ
ਇੱਦਾਂ ਲੱਗ ਰਿਹਾ ਜਿੱਦਾਂ Punjab 'ਚ ਹੀ ਬੈਠੇ ਆ, ਆਪਣੇ ਪਿੰਡ 'ਚ ਬੈਠੇ ਆ, ਆਪਣੇ ਮੁਹੱਲੇ 'ਚ ਬੈਠੇ ਆ। ਬਹੁਤ ਵਧੀਆ ਸਾਰੇ ਸਾਡੇ ਵੀਰ ਜੀ ਬਜ਼ੁਰਗ, ਅਨਮੋਲ ਦਾ ਬਹੁਤ ਵੱਡਾ ਉਪਰਾਲਾ, ਨਾਲ ਸਾਡੇ ਰਾਣਾ ਅੰਕਲ ਜੀ ਜੋ ਸਰਪੰਚ ਸਾਹਿਬ ਆ, ਇਹ ਸਾਰੇ ਸਾਡੇ ਸਾਥੀ ਵੀਰ, ਇਹਨਾਂ ਨੇ ਬਹੁਤ ਸੋਹਣਾ ਰਲ ਕੇ ਉਪਰਾਲਾ ਕੀਤਾ।
ਹਾਂ
ਬਹੁਤ ਵਧੀਆ ਪਿਰਤ ਹੈ, ਕਿਉਂਕਿ ਸਾਡੇ Punjab ਦੇ ਵਿੱਚੋਂ ਕੀ ਸਾਰੇ ਬੰਨੇ ਮੁੱਕਦਾ ਜਾ ਰਿਹਾ ਸੀ ਇਹ ਜਿਹੜਾ ਬਜ਼ੁਰਗਾਂ ਦਾ ਇਕੱਠ ਸੀ, ਸੱਥ ਸੀ, ਇਹਨਾਂ ਨੇ ਦੁਬਾਰਾ ਜੋੜੀ ਆ। ਇਹ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਇਹ ਸਾਰੀਆਂ ਕੰਟਰੀਆਂ 'ਚ ਦੁਬਾਰਾ ਸ਼ੁਰੂ ਹੋਊਗੀ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
Thank thank you ਜੀ। ਹਾਂਜੀ ਜੀ, ਪਰਮਾਰ ਅੰਕਲ ਜੀ, ਤੁਸੀਂ ਦੱਸੋ ਪਿਛਲੀ ਵਾਰ ਤੇ ਹੁਣ ਆਪਣਾ ਗਾਂ ਵਧੀਆ?
ਹਾਂਜੀ, ਐ ਕੋਸ਼ਿਸ਼ ਇਹੋ ਹੀ ਰਹੂਗੀ ਜੀ, ਪਿਛਲੀ ਵਾਰ ਨਾਲੋਂ ਐਤਕੀ ਹੋਰ ਥੋੜਾ ਵਧੀਆ ਕਰੀਏ।
ਹਾਂ,
ਆਉਣ ਵਾਲੇ ਸਾਲਾਂ ਦੇ ਵਿੱਚ ਸ਼ਾਇਦ ਇਸ ਤੋਂ ਵੀ ਵਧੀਆ ਅਸੀਂ ਕਰੀਏ।
ਵਧੀਆ। ਹਾਂਜੀ ਹਾਂ,
ਤੇ ਬਾਕੀ ਤੁਸੀਂ ਆਓ, ਗਾਣੇ ਗੁਣੇ ਚੱਲਣਗੇ ਇੱਥੇ, ਸ਼ਾਮ ਨੂੰ ਥੋੜਾ ਐਂਟਰਟੇਨ ਵੀ ਹੋਊਗਾ, ਕੋਈ ਭੰਗੜਾ ਵੀ ਪਊਗਾ ਤੇ ਮਾਹੌਲ ਵਧੀਆ ਹੋਊਗਾ ਜੀ।
ਹਾਂ ਹਾਂਜੀ ਹਾਂਜੀ ਹਾਂਜੀ।
ਹਾਂਜੀ।
ਹੋਰ ਕਰਮਜੀਤ ਅੰਕਲ ਜੀ, ਬਸ ਸਾਰਿਆਂ ਨੂੰ ਕਹਿ ਦੋ ਕਿ ਟਾਈਮ ਤੇ ਪਹੁੰਚਣ।
ਅਹ ਹਾਂਜੀ ਹਾਂਜੀ, ਸਾਡੀ ਇਹ ਰਿਕੁਐਸਟ ਹੈ ਸਾਰਿਆਂ ਨੂੰ ਵੀ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਐਂਟਰੀਆਂ ਹੋਣੀਆਂ, ਕੋਈ ਮੁੜ ਕੇ ਕੋਈ ਬਾਅਦ ਚ ਬੰਦਾ ਇਤਰਾਜ਼ ਨਾ ਕਰੇ।
ਹਾਂ ਹਾਂ, ਉਨੱਤੀ ਮਾਰਚ। ਹਾਂਜੀ।
ਤੇ ਖਾਣ ਪੀਣ ਦਾ ਇੰਤਜ਼ਾਮ ਮੈਂ ਕਰਨਾ ਸਾਰਾ, ਹਾਂ, ਇਦਾਂ ਦੀ ਕੋਈ ਗੱਲ ਨਹੀਂ।
ਹਾਂ, ਤੇ ਬਾਕੀ ਪਹਿਲਾਂ
ਜਲੇਬੀਆਂ, ਪਕੌੜੇ, ਵੇਸਣ ਸਭ ਕੁਝ ਮਿਲੂਗਾ ਚਾਹ ਦੇ ਨਾਲ, ਪਾਣੀ ਧਾਣੀ ਮਿਲੂਗਾ।
ਚਾਹ ਦੇ ਨਾਲ ਜਾਂ ਡਰਿੰਕਾਂ ਵੀ।
ਹਾਂਜੀ, ਡਰਿੰਕ ਜਿਹਨੇ ਚਾਹ ਨਹੀਂ ਪੀਣੀ ਡਰਿੰਕ ਮਿਲੂਗੀ ਉਹਨੂੰ।
ਹਾਂ ਹਾਂਜੀ ਹਾਂਜੀ।
ਹਾਂਜੀ,
ਤੇ ਬਾਕੀ ਪਹਿਲਾ ਇਨਾਮ ਹਜ਼ਾਰ, ਦੂਜਾ ਪੰਜ ਸੌ
ਪਹਿਲਾ ਇਨਾਮ ਇੱਕ ਹਜ਼ਾਰ ਰੁਪਇਆ ਪਹਿਲੀ ਟੀਮ ਨੂੰ, ਦੂਜੇ ਨੰਬਰ ਵਾਲੀ ਨੂੰ ਹਜ਼ਾਰ, ਅ, ਦੋ- ਪੰਜ ਸੌ ਤੇ ਤੀਜੇ ਨੰਬਰ ਵਾਲੀ ਨੂੰ ਅਸੀਂ ਫਿਰ ਫੈਸਲਾ ਕਰਾਂਗੇ।
ਡਾਲਰ। ਹਾਂ
ਮੌਕਾ ਵੇਖ ਕੇ।
ਹਾਂ ਹਾਂ,
ਹਾਂਜੀ, ਬੰਸਲ ਅੰਕਲ ਜੀ, ਤੁਸੀਂ ਵੀ ਦੱਸੋ, ਤੁਸੀਂ ਯਾਰ ਕੀ ਪਹਿਲੀ ਵਾਰ ਅਟੈਂਡ ਕਰਨਾ ਇਹਨਾਂ ਨੇ ਸਾਡਾ?
ਹਾਂਜੀ, ਪਹਿਲੀ ਵਾਰੀ ਕਰ ਰਹੇ ਜੀ, ਬਹੁਤ ਅੱਛਾ ਲੱਗ ਰਿਹਾ ਜੀ।
ਹਾਂ ਹਾਂਜੀ ਹਾਂਜੀ
ਮੈਂ ਰਾਣਾ ਜੀ ਦਾ, ਸਰਪੰਚ ਜੀ ਦਾ, ਤੁਹਾਡਾ ਅਮਲੋਲ ਜੀ ਦਾ ਬਹੁਤ ਧੰਨਵਾਦ ਕਰਦਾ
ਹਾਂ ਹਾਂਜੀ ਹਾਂਜੀ ਹਾਂਜੀ
ਰੱਖ ਦਾਂਗੇ ਦੋ ਸੌ ਵਿੱਚ।
ਜਿਹੜੇ ਪ੍ਰੋਗਰਾਮ ਕਰਾ ਰਹੇ।
ਹਾਂ, ਠੀਕ ਆ ਜੀ, thank you ਜੀ, thank you uncle ਜੀ।
Thank you.
ਸਤਿ ਸ਼੍ਰੀ ਅਕਾਲ ਜੀ।
ਬਸ ਦੱਸੋ ਤੁਹਾਨੂੰ ਮਾਹੌਲ ਕਿੱਦਾਂ ਲੱਗਾ ਇੱਥੇ ਸਰਪੰਚ ਇੱਥੇ ਆਪਣਾ ਸਾਰਾ?
ਸਾਨੂੰ ਜੀ ਇੱਥੇ ਤਿੰਨ ਕੁ ਮਹੀਨੇ ਹੋਏ ਆ ਤੇ ਸੱਥ ਵਿੱਚ ਆਇਆ, ਸਾਨੂੰ ਬਹੁਤ ਵਧੀਆ ਲੱਗਾ।
ਹਾਂਜੀ
ਜਿਸ ਤਰ੍ਹਾਂ ਹੀ Punjab ਦੇ ਪਿੰਡਾਂ ਵਿੱਚ ਹੀ ਫਿਰਨ ਡੇ ਆ ਤੇ ਇੱਥੇ ਅਨਮੋਲ ਜੀ ਨੇ ਤੇ ਰਾਣਾ ਜੀ ਨੇ ਤੇ ਕਰਮਜੀਤ ਸਿੰਘ, ਬਾਕੀ ਸਾਰੇ ਸੱਜਣਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਵਾ।
ਹਾਂਜੀ ਹਾਂਜੀ
ਜਿਹੜਾ ਇਹ ਸੱਥ ਜਿਹੜੀ ਪੁਰਾਣੀ ਜਿਹੜੀ ਆ ਗਾਇਬ ਹੁੰਦੀ ਜਾਂਦੀ ਸੀ, ਇਹਨੂੰ ਚਾਲੂ ਰੱਖਿਆ ਵਾ ਤੇ ਅਸੀਂ ਆਸ ਕਰਦੇ ਹਾਂ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਸਦਾ ਹੀ ਚੱਲਦੀ ਰਹੇ ਜਿੰਨਾ ਚਿਰ ਪ੍ਰਮਾਤਮਾ ਤੰਦਰੁਸਤੀ ਬਖਸ਼ੇ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਵਿੱਚ ਇਹਦਾ ਜਿਹੜਾ ਇਨਾਮ ਰੱਖਿਆ ਬਹੁਤ ਵਧੀਆ। ਪਹਿਲਾ ਇਨਾਮ ਜਿਹੜਾ ਜੇਤੂ ਟੀਮ ਨੂੰ ਹਜ਼ਾਰ ਰੁਪਈਆ ਵਾ, ਦੂਜੀ ਦਾ ਪੰਜ ਸੌ ਆ।
ਹਾਂ,
ਤੇ ਬਾਕੀ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਹੁੰਮ ਹੁਮਾ ਕੇ ਪਹੁੰਚੋ ਤੇ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਇੱਥੇ ਆਓ ਤਾਂ ਕਿ ਗਿਆਰਾਂ ਵਜੇ ਕੰਮ ਸ਼ੁਰੂ ਕਰਕੇ ਤਿੰਨ ਚਾਰ ਵਜੇ ਤੱਕ ਚੱਲਦਾ ਰਹੇ।
ਹਾਂਜੀ, ਨਿਬੇੜ ਦੀ। ਹਾਂਜੀ ਹਾਂ, ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਇੱਥੇ ਆ ਕੇ ਬਹੁਤ ਅੱਛਾ ਲੱਗਿਆ, ਆਪਸੀ ਪਿਆਰ ਦੇਖ ਕੇ ਸਾਰਿਆਂ ਦਾ ਬਹੁਤ ਇੰਝ ਲੱਗਦਾ ਕਿ ਅਸੀਂ ਆਪਣੇ ਘਰ ਹੀ ਬੈਠੇ ਹਾਂ, ਆਪਣੇ India ਬੈਠੇ ਹਾਂ, Punjab ਬੈਠੇ ਹਾਂ।
ਹਾਂਜੀ ਹਾਂਜੀ।
ਔਰ ਔਰ ਮੈਂ ਇੱਕ ਗੱਲ ਤੁਹਾਨੂੰ ਕਲੀਅਰ ਕਰ ਦਿਆਂ ਵੀ ਰੁਪਿਆ 'ਚ ਨਹੀਂ ਮਿਲੇਗਾ ਇਨਾਮ, ਡਾਲਰਾਂ 'ਚ ਮਿਲੇਗਾ।
ਹਾਂ, ਡਾਲਰ ਡਾਲਰਾਂ 'ਚ ਮਿਲੇਗਾ ਇੱਕ ਹਜ਼ਾਰ,
ਕਿਸੇ ਨੂੰ ਕਿਸੇ ਨੂੰ ਇਹ ਨਾ ਹੋਵੇ ਰੁਪਏ ਮਿਲ ਜਾਣ, ਡਾਲਰ ਮਿਲਣਗੇ।
ਇੱਕ ਹਜ਼ਾਰ ਡਾਲਰ।
ਤਾਂ ਬਹੁਤ ਬਹੁਤ ਸੋਹਣਾ ਅਰੇਂਜਮੈਂਟ ਹੋਏਗਾ।
ਹਾਂ ਹਾਂ, ਇੱਕ ਵਾਰੀ ਮਾੜਾ ਜਿਹਾ ਘੁਮਾ ਕੇ ਦਿਖਾ ਦੇ। ਇੱਥੇ ਆਪਾਂ ਸਾਰਾ ਟੈਂਟ ਲਾਉਣਾ ਵਾ ਸਾਰਾ, ਇੱਥੇ ਆਪਣਾ ਇੱਥੇ ਸਾਰਾ ਟੈਂਟ ਲੱਗੂਗਾ ਜੀ, ਪ੍ਰੋਪਰ ਕਵਰ ਹੋਊਗਾ। ਇੱਥੇ ਫੂਡ ਸਟਾਲ ਲੱਗਣਗੇ ਤੇ ਨਾਲ ਗਾਣਾ ਵਜਾਣਾ ਵੀ ਵਧੀਆ ਹੋਊਗਾ। ਤੇ ਆਪਣਾ ਮੀਂਹ ਘੜੀ ਦਾ ਕੋਈ ਆਪਾਂ ਨੂੰ ਫਿਕਰ ਨਹੀਂ, ਉਧਰ ਆਪਣੇ ਹੈਗਾ ਵਾ, ਦੋ ਕਮਰੇ ਵੀ ਹੈਗੇ ਆਪਣੇ ਕੋਲ, ਖਿਲਾ ਲੈਣੇ ਆਪਾਂ। ਤੇ ਬਾਕੀ ਰਾਣਾ ਅੰਕਲ ਜੀ ਰਹਿ ਗਿਆ। ਰਾਣੇ ਅੰਕਲ, ਤੁਹਾਨੂੰ ਆਪਾਂ ਐਂਡ 'ਚ ਤਾਂ ਰੱਖਿਆ ਵਾ ਕਿਉਂਕਿ ਤੁਹਾਡੀ ਸਪੀਚ ਥੋੜੀ ਲੰਮੀ ਹੋ ਜਾਂਦੀ ਕਈ ਵਾਰ, ਫਿਰ ਬਾਕੀ ਬੰਦਿਆਂ ਨੂੰ ਵਾਰੀ ਉਸ ਹਿਸਾਬ ਨਾਲ ਮਿਲਦੀ ਆ। ਸੋ ਹੁਣ ਦੱਸੋ ਤੇ ਆਪਣਾ ਕਿ ਤੁਹਾਨੂੰ ਪਹਿਲੀ ਗੱਲ ਤੇ ਮਤਲਬ ਵੀ ਤੁਹਾਨੂੰ ਮੇਰਾ ਉਪਰਾਲਾ ਕਿੱਦਾਂ ਲੱਗਾ? ਪਿਛਲੀ ਵਾਰੀ ਤੇ ਥੋੜਾ ਆਪਾਂ ਉਸ ਹਿਸਾਬ ਨਾਲ ਕੀਤਾ ਸੀ, ਸ਼ੁਰੂਆਤ ਹੀ ਆਪਣੀ, ਹੁਣ ਤੇ ਹੁਣ ਤੇ ਥੋੜੇ ਉੱਚੇ ਲੈਵਲ ਤੇ ਆ, ਅਗਲੀ ਵਾਰੀ ਉਸ ਤੋਂ ਵੀ ਉੱਚੇ ਲੈਵਲ ਤੇ ਕਰਨਾ ਵਾ।
ਬਿਲਕੁਲ। ਅ ਦੇਖੋ, ਮੈਂ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਬਹੁਤ ਜ਼ਿਆਦਾ।
ਹੂੰ
ਮੈਂ ਇਹ ਗੱਲ ਉਚੇਚੇ ਤੌਰ ਤੇ ਦੱਸਣਾ ਚਾਹੁੰਦਾ, ਜਿਹੜੇ ਪਿਛਲੇ ਸਾਲ ਤੇ ਭਾਵੇਂ ਉਹ New Zealand ਸੱਥ ਵੱਲੋਂ ਕਰਾਇਆ ਤਾਂ, ਲੇਕਿਨ ਉਹ ਸਾਰਾ ਉਪਰਾਲਾ ਤੇ ਇਹਨਾਂ ਦਾ ਆਪਣੇ ਅਨਮੋਲ ਜੀ ਦਾ, ਦੂਜੇ ਆਪਣੇ ਮਨੀਸ਼ ਜੀ ਦਾ ਸੀ ਜ਼ਿਆਦਾ, ਤੇ ਸਾਡਾ ਵੈਸੇ ਸਹਿਯੋਗ ਰਿਹਾ ਤੇ ਲੇਕਿਨ ਇਸ ਵਾਰੀ ਅਸੀਂ ਪ੍ਰੋਪਰ ਤਰੀਕੇ ਨਾਲ New Zealand ਦੇ ਸੱਤ ਤੇ ਨੌ ਤੇ ਪੂਰੀ ਟੀਮ ਬਣਾ ਕੇ ਅਸੀਂ ਆਪਣੀ ਪੂਰੀ ਜਿਵੇਂ ਹੁੰਦੀ ਹੈ ਉਹਦੇ ਮੁਤਾਬਕ ਅਸੀਂ ਅਰੇਂਜਮੈਂਟ ਕਰ ਰਹੇ ਹਾਂ ਤੇ ਸਾਡਾ ਜਿਹੜਾ ਉਪਰਾਲਾ ਬਹੁਤ ਵਧੀਆ ਹੈ।
ਮਨੀਸ਼, ਹਾਂ ਹਾਂ, ਪ੍ਰੋਪਰ, ਹਾਂ ਹਾਂਜੀ ਹਾਂਜੀ।
ਬੇਨਤੀ ਕਰਦਾ ਵੀ ਪਲੀਜ਼ ਸਾਰੇ ਸੱਜਣ ਜਿਹੜਾ ਵੀ ਸ਼ੌਕੀਨ ਹੈ ਵੀ ਜਲਦੀ ਤੋਂ ਜਲਦੀ ਆਪਣੇ ਐਂਟਰੀਆਂ ਕਰਾਓ ਤੇ ਮੀਡੀਆ ਭਰਾ ਜਿਹੜੇ ਸਾਡੇ ਰੇਡੀਓ ਸਾਡੇ ਵਾਲਾ ਤੇ ਡੇਲੀ ਖਬਰ, radio radio space ਤੇ ਸਾਰਿਆਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ।
ਡੇਲੀ ਖਬਰ, radio spice,
ਉਹਨਾਂ ਨੇ ਬਹੁਤ ਸਾਡੀ ਜਿਹੜੀ ਇਹ ਗੇਮ ਨੂੰ ਇਹ ਆਪਣੇ ਵੱਲੋਂ ਬਹੁਤ ਉਹਨਾਂ ਨੂੰ ਬੇਨਤੀ ਵੀ ਪਹੁੰਚਣ ਵੀ ਇੱਥੇ ਤੇ ਸਾਡਾ ਪ੍ਰਚਾਰ ਵੀ ਕਰਨ। ਉਨੱਤੀ ਤਰੀਕ ਨੂੰ ਆਪਣੇ ਰੇਡੀਓ ਤੇ ਆਵਾਜ਼ ਮਾਰਨ, ਸਾਰੇ New Zealand ਵਾਸੀਆਂ ਨੂੰ ਸਾਡੇ ਵੱਲੋਂ ਰਿਕੁਐਸਟ ਕਰਨ ਵੀ ਭਾਈ ਤੁਸੀਂ ਉਨੱਤੀ ਮਾਰਚ ਨੂੰ New Zealand ਸੱਤ ਵਿੱਚ ਬੈਰੀਕਾਰਟਸ ਪਰ ਆਪਣੇ ਸਕੂਲ ਰੋਡ ਵਿੱਚ, ਸਕੂਲ ਰੋਡ ਫਲੈਟ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਬਹੁਤ ਬਹੁਤ ਧੰਨਵਾਦ ਜੀ।
Thank you ਜੀ।